जिसने पूजा उसका ही उद्धार हुआ। शिव शंकर को जिसने पूजा उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा उसका ही उद्धार हुआ। शिव शंकर को जिसने
ਬੰਮ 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 ਬੰਮ। ਇਹ ਜੀ ਸ਼ਹੀਦ ਉਧਮ ਸਿੰਘ ਕਲੋਨੀ, ਨੀਵੀਂ ਆਬਾਦੀ ਭੱਦਰਕਾਲੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਸ਼ਿਵਰਾਤਰੀ ਦਾ ਜਿਹੜਾ ਲੰਗਰ ਲਗਾਇਆ ਗਿਆ ਜੀ।
ਹਾਂਜੀ, ਜਿਹੜਾ ਅੱਜ ਦਾ ਯੂਥ ਹੈ, ਅਸੀਂ ਉਹਨਾਂ ਨੂੰ ਕੀ ਮੈਸੇਜ ਦੋਗੇ?
ਅੱਜ ਦੇ ਯੂਥ ਨੂੰ ਜੀ ਮੈਂ ਮੈਸੇਜ ਦੇਣਾ ਚਾਹਾਂਗਾ, ਮੈਂ ਆਪਣੀ ਅ, ਵੀਰਾਂ ਭਰਾਵਾਂ ਵੱਲੋਂ, ਸੰਸਥਾ ਵੱਲੋਂ, ਕਿ ਜਿਹੜੇ ਨਸ਼ਿਆਂ 'ਚ ਡੁੱਬੇ ਨੇ, ਆਪਣੀਆਂ ਸਿਹਤਾਂ ਖਰਾਬ ਕਰ ਰਹੇ ਆ, ਨਸ਼ਿਆਂ 'ਚ ਵੜ ਕੇ ਆਪਣੇ ਪਰਿਵਾਰ ਤੋਂ ਦੂਰ ਹੋ ਰਹੇ ਆ ਜਾਂ ਆਪਣਾ ਜ਼ਿੰਦਗੀ ਛੋਟੀ ਕਰ ਰਹੇ ਨੇ, ਤੇ ਮੈਂ ਇਹ ਮੈਸੇਜ ਦਵਾਂਗਾ ਕਿ ਆਪਣਾ ਭੋਲੇ ਭੰਡਾਰੀ ਮਹਾਰਾਜ ਸ਼ਿਵ ਸ਼ੰਕਰ ਆਪਣੇ ਉਹਨਾਂ ਦੇ ਬਚਨਾਂ ਦੇ ਉਪਰਾਲੇ ਚੱਲੀਏ। ਲੰਗਰ ਲੱਗਦੇ ਨੇ ਹਰ ਸਾਲ, ਲੋਕੀ ਇੰਨੀ ਸੇਵਾ ਕਰਦੇ ਨੇ, ਤੇ ਇਹ ਮੈਸੇਜ ਆ ਵੀ ਨਸ਼ਿਆਂ ਤੋਂ ਦੂਰ ਹੋ ਕੇ ਸਾਡੇ ਨਾਲ ਜੁੜਨ, ਪਰਿਵਾਰ ਨਾਲ ਆਪਣੇ ਜੁੜਨ, ਸਾਡੀ ਸੰਸਥਾ ਨਾਲ ਜੁੜਨ। ਆਪਾਂ ਹੋਰ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ ਉਪਰਾਲਾ ਵੀ। ਹਰ ਹਰ ਮਹਾਦੇਵ, ਮਹਾਦੇਵ, ਮਹਾਦੇਵ।